ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਰਐਸ ਔਰਗੈਨਿਕਸ ਐਂਡ ਵਰਮੀਕੰਪੋਸਟ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਫਿਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ ਹਾਂ ਜੀ। ਬਰਸਾਤ ਤੋਂ ਬਾਅਦ ਬਹੁਤ ਵਧੀਆ ਜਿਹੜੀ ਕੁਆਲਿਟੀ ਆ ਖਾਦ ਦੀ, ਉਹ ਨਿਕਲ ਕੇ ਆਈ ਹੈ ਜੀ, ਕਿਉਂਕਿ ਬਰਸਾਤ ਦੇ ਵਿੱਚ ਅਸੀਂ ਜਿਹੜਾ ਖਾਦ ਆਪਾਂ ਕੱਢ ਨਹੀਂ ਪਾਏ ਸੀਗੇ, ਜੈਵਿਕ ਖਾਦ, ਤੇ ਹੁਣ ਅਸੀਂ ਕੀ ਆ ਕਿ ਖਾਦ ਬਣਾਉਣ ਜਾ ਰਹੇ ਹਾਂ। ਬਹੁਤ ਵਧੀਆ ਕੁਆਲਿਟੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਆ ਕੇ ਵੀ। ਕਿਉਂਕਿ ਹੁਣ ਫਲਾਂ, ਸਬਜ਼ੀਆਂ, ਬੂਟਿਆਂ ਲਾਉਣ ਦਾ ਸੀਜ਼ਨ ਹੈ ਜੀ, ਅਤੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਜ਼ਹਿਰ ਮੁਕਤ ਸਬਜ਼ੀਆਂ ਉਗਾਓ, ਜਿਹੜਾ ਕਿ ਆਪਣੀ ਸਿਹਤ ਠੀਕ ਰਹੇਗੀ। ਜੇ ਆਪਣੀ ਸਿਹਤ ਠੀਕ ਹੈ ਤਾਂ ਸਭ ਕੁਛ ਠੀਕ ਹੈ ਜੀ। ਅਤੇ ਆਹ ਤੁਸੀਂ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਅਸੀਂ ਕਦੇ ਵੀ ਕੰਪਰੋਮਾਈਜ਼ ਨਹੀਂ ਕਰਦੇ, ਬਿਲਕੁਲ ਓਰੀਜਨਲ ਜੈਵਿਕ ਗੰਡੋਆ ਖਾਦ ਹੈ ਜੀ, ਜਿਹੜੀ ਕਿ ਆਸਟ੍ਰੇਲੀਅਨ ਗੰਡੋਏ ਅਸੀਨਾ ਫਟੀਡਾ ਤੋਂ ਤਿਆਰ ਹੁੰਦੀ ਹੈ ਜੀ। ਅਤੇ ਜੇ ਕਿਸੇ ਨੂੰ ਇਸ ਚੀਜ਼ ਦੀ ਲੋੜ ਹੋਵੇ ਖਾਦ ਦੀ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਆ ਕਿ ਸਾਡੇ ਪਿੰਡ ਦਾ ਐਡਰੈਸ ਪਿੰਡ ਬੱਧੂਪੁਰ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ। ਅਤੇ ਆਹ ਕੁਆਲਿਟੀ ਤੁਸੀਂ ਦੇਖ ਲਓ ਜੀ, ਆਹ ਦੇਖੋ ਜੀ, ਕਿੰਨੀ ਵਧੀਆ ਕੁਆਲਿਟੀ ਦੀ ਖਾਦ ਨਿਕਲ ਕੇ ਆ ਰਹੀ ਹੈ ਜੀ। ਅਤੇ ਜੈਵਿਕ ਖਾਦ ਦਾ ਉਪਯੋਗ ਕਰੋ ਅਤੇ ਧਰਤੀ ਨੂੰ ਜ਼ਹਿਰ ਮੁਕਤ ਬਣਾਓ, ਆਪਣੀ ਸਿਹਤ ਨੂੰ ਵੀ ਤੰਦਰੁਸਤ ਰੱਖੋ। ਅਤੇ ਐਡਰੈਸ ਸਕਰੀਨ 'ਤੇ ਚੱਲ ਰਿਹਾ ਜੀ ਸਾਡਾ ਜੀ।